ਅੱਜ ਮੈਨੂੰ ਬੈਂਕ 'ਚੋਂ ਫੋਨ ਆਇਆ ਕਿ Akshay Kumar ਭਾਜੀ ਨੇ ਪੈਸੇ ਭੇਜੇ ਨੇ ਮੈਨੂੰ, ਤੇ ਮੇਰੇ ਜੀ ਮੈਨੂੰ ਤੇ ਅਜੇ ਤੱਕ ਹੀ ਯਕੀਨ ਨਹੀਂ ਹੋ ਰਿਹਾ। ਮੈਨੂੰ ਤੇ ਇਹ ਲੱਗ ਰਿਹਾ ਕਿ ਸੁਪਨਾ ਹੈ, ਮੈਂ ਸੁਪਨਾ ਦੇਖ ਰਹੀ ਹਾਂ। ਬਿਲਕੁਲ ਸੋਚਦੇ ਨੇ। ਉਹਨਾਂ ਨੇ ਇੱਕ ਤੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ, ਇੱਕ ਉਹਨਾਂ ਨੇ ਵੱਡਾ ਭਰਾ ਬਣ ਕੇ ਮੇਰੇ ਜਿਹੜਾ ਸਿਰ 'ਤੇ ਹੱਥ ਰੱਖਿਆ ਅਤੇ ਇੱਕ ਵੱਡੇ ਭਰਾ ਹੋਣ ਦਾ ਫਰਜ਼ ਜਿਹੜਾ ਨਿਭਾਇਆ। ਮੈਂ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ ਭਾਜੀ, ਮੇਰੀ ਡਿਕਸ਼ਨਰੀ 'ਚ ਵਰਡ ਹੀ ਖਤਮ ਹੋ ਗਏ ਨੇ।
ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਸੋਨੇ ਦੀਆਂ ਤਾਰਾਂ ਵੇ, ਸੋਨੇ ਦੀਆਂ ਤਾਰਾਂ ਵੇ, ਤੇਰੇ ਮਿਲਣ ਦੇ ਚਾਅ ਉੱਤੋਂ ਮੈਂ ਮੋਰਾਂ ਵਾਰਾਂ ਵੇ, ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ।
ਮੇਰੇ ਬੱਚੇ ਬੜੇ ਖੁਸ਼ ਨੇ ਜੀ, ਕਿਉਂਕਿ ਉਹਨਾਂ ਨੇ ਮੇਰੇ ਚਿਹਰੇ 'ਤੇ ਪਿਛਲੇ ਚਾਰ ਪੰਜ ਸਾਲ ਤੋਂ ਉਦਾਸੀ ਦੇਖੀ ਸੀ, ਤੇ ਖਾਸ ਕਰਕੇ ਮੇਰੀ ਬੇਟੀ ਬੜੀ ਖੁਸ਼ ਹੈ ਤੇ ਉਹ ਕਹਿੰਦੀ ਹੈ ਚਲੋ ਹਮੇਂ ਵੀ ਇੱਕ ਮਾਮੂ ਮਿਲ ਗਿਆ ਹੈ, Akshay Kumar ਮਾਮੂ।
ਕਿਉਂਕਿ ਬਾਲੀਵੁੱਡ ਦੇ ਮੰਨੇ ਪਰਮੰਨੇ ਅਦਾਕਾਰ ਨੇ, ਜੇ ਉਹਨਾਂ ਨੇ ਬਿਨਾਂ ਪਬਲਿਸਿਟੀ ਤੋਂ ਕੋਈ ਮਦਦ ਭੇਜੀ ਹੈ, ਕਿੰਨੀ ਮਦਦ ਭੇਜੀ ਹੈ?
ਮੈਂ ਕੋਈ ਮੈਨੂੰ ਉਹਨਾਂ ਵੱਲੋਂ ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ, ਬਸ ਮੇਰੀ ਬੈਂਕ ਵਿੱਚ ਟ੍ਰਾਂਜੈਕਸ਼ਨ ਹੋਈ ਹੈ ਕਿ ਪੱਚੀ ਲੱਖ ਰੁਪਏ ਉਹਨਾਂ ਨੇ, ਅਕਸ਼ੇ ਕੁਮਾਰ ਭਾਟੀਆ ਜੀ ਨੇ ਮੇਰੇ ਕੋਲ ਅਪਰੋਚ ਕੀਤੀ। ਕੁਲਦੀਪ ਧਾਲੀਵਾਲ ਜੀ ਆਪ ਆਏ ਖੁਦ ਚੱਲ ਕੇ, ਤੇ ਡੀ ਸੀ ਸਾਹਿਬ ਆਏ ਨੇ, ਤੇ ਧਾਲੀਵਾਲ ਸਾਹਿਬ ਨੇ ਆਪਣੀ ਤਨਖਾਹ ਹੀ ਪੂਰੀ ਮੇਰੀ ਝੋਲੀ 'ਚ ਪਾ ਦਿੱਤੀ, ਤੇ ਡੀ ਸੀ ਸਾਹਿਬ ਨੇ ਵੀ ਇੱਕ ਲੱਖ ਦੀ ਇਮਦਾਦ ਦਿੱਤੀ। ਸਰ ਮੰਮੀ ਦੇ ਜਾਣ ਤੋਂ ਬਾਅਦ, ਮੇਰੀ ਵੱਡੀ ਸਿਸਟਰ ਲਾਚੀ ਬਾਵਾ ਜੀ ਦੇ ਜਾਣ ਤੋਂ ਬਾਅਦ, ਮੇਰੇ ਫਾਦਰ ਦੇ ਜਾਣ ਤੋਂ ਬਾਅਦ ਮੈਂ ਫਾਈਨੈਂਸ਼ਲੀ ਬਹੁਤ ਡਾਊਨ ਸੀ, ਤੇ ਸ਼ੋਜ਼ ਵੀ ਨਾ ਮਾਤਰ ਹੀ ਹੋਣ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਬੜਾ ਮੁਸ਼ਕਿਲ ਹੋ ਗਿਆ ਸੀ ਸਰ। ਤੇ ਉੱਤੋਂ ਮੈਂ ਜੇ ਆਪਣੀ ਜਗ੍ਹਾ ਵੇਚਣ ਲਗਾਈ ਹੋਈ ਹੈ, ਤੇ ਉਹ ਮੇਰੀਆਂ ਦੁਕਾਨਾਂ 'ਤੇ ਕਬਜ਼ੇ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ, ਤੇ ਸਰ ਫਿਰ ਮੈਨੂੰ ਐਂਡ ਮੀਡੀਆ ਦਾ ਸਹਾਰਾ ਲੈਣਾ ਪਿਆ।
ਪੰਜਾਬੀਆਂ ਨੇ ਹੱਥ ਵਢਾਏ, ਪੰਜਾਬ ਦੇ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ, ਉਹਨਾਂ ਨੇ ਮਦਦ ਭੇਜੀ ਹੈ, ਪਰ ਨਾਲ ਦੀ ਨਾਲ ਹੀ ਬਾਲੀਵੁੱਡ ਸਟਾਰ Akshay Kumar ਨੇ ਆਪਣੀ ਦਰਿਆ ਦਿਲੀ ਦੱਸਦੇ ਹੋਏ ਮਦਦ ਭੇਜੀ ਹੈ।
ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ।
ਦੋਸਤੋ, ਪੰਜਾਬ ਦੀ ਮਸ਼ਹੂਰ ਪੰਜਾਬੀ ਲੋਕ ਗਾਇਕ ਗੁਰਮੀਤ ਬਾਵਾ ਜੀ ਦੇ ਹਾਲਾਤ ਪਰਿਵਾਰ ਦੇ ਬਦ ਤੋਂ ਬਦਤਰ ਹੋ ਰਹੇ ਨੇ। ਉਹਨਾਂ ਦੀ ਦਰਦ ਭਰੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਨਾਂ ਦੀ ਧੀ ਜਿਹੜੀ ਕਿ ਉਹਨਾਂ ਨੇ ਅਪੀਲ ਲਾਈ ਸੀ ਪੰਜਾਬੀਆਂ ਨੂੰ ਕਿ ਉਹਨਾਂ ਨੂੰ ਮਦਦ।
ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਉਹ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਬੋਲ ਮਿੱਟੀ ਦਿਆ ਬਾਵੇ ਆਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾ ਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਤੁਸੀਂ ਜੁੜੇ ਹੋ scroll Punjab ਟੀਵੀ ਨਾਲ। ਦੋਸਤੋ, ਪੰਜਾਬ ਦੀ ਮਸ਼ਹੂਰ punjabi ਲੋਕ ਗਾਇਕ ਗੁਰਮੀਤ ਬਾਵਾ ਜੀ ਦੇ ਹਾਲਾਤ ਪਰਿਵਾਰ ਦੇ ਵੱਧ ਤੋਂ ਬਦਤਰ ਹੋ ਰਹੇ ਨੇ। ਉਹਨਾਂ ਦੀ ਦਰਦ ਭਰੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਨਾਂ ਦੀ ਧੀ ਜਿਹੜੀ ਕਿ ਉਹਨਾਂ ਨੇ ਅਪੀਲ ਲਾਈ ਸੀ ਪੰਜਾਬੀਆਂ ਨੂੰ ਕਿ ਉਹਨਾਂ ਨੂੰ ਮਦਦ ਦੀ ਲੋੜ ਹੈ, ਤਾਂ ਬਹੁਤ ਸਾਰੇ ਪੰਜਾਬੀਆਂ ਨੇ ਹੱਥ ਵਢਾਏ। ਪੰਜਾਬ ਦੇ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ ਉਹਨਾਂ ਨੇ ਮਦਦ ਭੇਜੀ ਹੈ, ਪਰ ਨਾਲ ਦੀ ਨਾਲ ਹੀ ਬਾਲੀਵੁੱਡ ਸਟਾਰ Akshay Kumar ਨੇ ਆਪਣੀ ਦਰਿਆ ਦਿਲੀ ਦੱਸਦੇ ਹੋਏ ਮਦਦ ਭੇਜੀ ਹੈ। ਤਾਂ ਜਲੋਰੀ ਬਾਬਾ ਜੀ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕੀ ਹਾਲਾਤ ਬਣੇ ਇਸ ਤਰ੍ਹਾਂ ਦੇ ਕਿ ਅਪੀਲ ਲਾਉਣੀ ਪਈ ਤੁਹਾਨੂੰ ਮਦਦ ਵਾਸਤੇ?
ਸਰ, ਮੰਮੀ ਦੇ ਜਾਣ ਤੋਂ ਬਾਅਦ, ਮੇਰੀ ਵੱਡੀ ਸਿਸਟਰ ਲਾਚੀ ਬਾਵਾ ਜੀ ਦੇ ਜਾਣ ਤੋਂ ਬਾਅਦ, ਮੇਰੇ ਫਾਦਰ ਦੇ ਜਾਣ ਤੋਂ ਬਾਅਦ ਮੈਂ ਫਾਈਨੈਂਸ਼ਲੀ ਬਹੁਤ ਡਾਊਨ ਸੀ ਅਤੇ ਸ਼ੋਜ਼ ਵੀ ਨਾ ਮਾਤਰ ਹੀ ਹੋਣ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਬੜਾ ਮੁਸ਼ਕਿਲ ਹੋ ਗਿਆ ਸੀ ਸਰ। ਅਤੇ ਉੱਤੋਂ ਮੈਂ ਜੇ ਆਪਣੀ ਜਗ੍ਹਾ ਵੇਚਣ ਲਗਾਈ ਹੋਈ ਹੈ ਅਤੇ ਉਹ ਮੇਰੀਆਂ ਦੁਕਾਨਾਂ 'ਤੇ ਕਬਜ਼ੇ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ ਅਤੇ ਸਰ ਫਿਰ ਮੈਨੂੰ ਐਂਡ ਮੀਡੀਆ ਦਾ ਸਹਾਰਾ ਲੈਣਾ ਪਿਆ।
ਮੀਡੀਆ ਦੇ ਵਿੱਚ ਜਦੋਂ ਨਿਊਜ਼ ਆਉਂਦੀ ਤੁਹਾਡੀ, ਉਸ ਤੋਂ ਬਾਅਦ ਕਿਵੇਂ ਮਦਦ ਹੋਈ ਹੈ ਤੁਹਾਡੀ ਹੁਣ ਤੱਕ?
ਨਿਊਜ਼ ਆਉਣ ਤੋਂ ਬਾਅਦ ਜੀ ਮੈਨੂੰ ਮੇਰੇ ਕੋਲ ਅਪਰੋਚ ਕੀਤੀ ਕੁਲਦੀਪ ਧਾਲੀਵਾਲ ਜੀ, ਆਪ ਆਏ ਖੁਦ ਚੱਲ ਕੇ, ਅਤੇ ਡੀ ਸੀ ਸਾਹਿਬ ਆਏ ਨੇ, ਅਤੇ ਧਾਰੀਵਾਲ ਸਾਹਿਬ ਨੇ ਆਪਣੀ ਤਨਖਾਹ ਹੀ ਪੂਰੀ ਮੇਰੀ ਝੋਲੀ 'ਚ ਪਾ ਦਿੱਤੀ ਅਤੇ ਡੀ ਸੀ ਸਾਹਿਬ ਨੇ ਵੀ ਇੱਕ ਲੱਖ ਦੀ ਇਮਦਾਦ ਦਿੱਤੀ। ਅਤੇ ਅੱਜ ਮੈਨੂੰ ਬੈਂਕ 'ਚੋਂ ਫੋਨ ਆਇਆ ਕਿ Akshay Kumar ਭਾਜੀ ਨੇ ਪੈਸੇ ਭੇਜੇ ਨੇ ਮੈਨੂੰ। ਅਤੇ ਮੇਰੇ ਜੀ ਮੈਨੂੰ ਤਾਂ ਅਜੇ ਤੱਕ ਹੀ ਯਕੀਨ ਨਹੀਂ ਹੋ ਰਿਹਾ, ਮੈਨੂੰ ਤਾਂ ਇਹ ਲੱਗ ਰਿਹਾ ਕਿ ਸੁਪਨਾ ਹੈ, ਮੈਂ ਸੁਪਨਾ ਦੇਖ ਰਹੀ ਹਾਂ।
ਕਿੰਨੀ ਮਦਦ ਭੇਜੀ ਹੈ ਉਹਨਾਂ ਨੇ? ਕਿਉਂਕਿ ਬਾਲੀਵੁੱਡ ਦੇ ਮੰਨੇ ਪਰਮੰਨੇ ਅਦਾਕਾਰ ਨੇ, ਜੇ ਉਹਨਾਂ ਨੇ ਬਿਨਾਂ ਪਬਲਿਸਿਟੀ ਤੋਂ ਕੋਈ ਮਦਦ ਭੇਜੀ ਹੈ, ਕਿੰਨੀ ਮਦਦ ਭੇਜੀ ਹੈ?
ਮੈਂ ਕੋਈ ਮੈਨੂੰ ਉਹਨਾਂ ਵੱਲੋਂ ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ, ਬਸ ਮੇਰੀ ਬੈਂਕ ਵਿੱਚ ਟ੍ਰਾਂਜੈਕਸ਼ਨ ਹੋਈ ਹੈ ਕਿ ਪੱਚੀ ਲੱਖ ਰੁਪਏ ਉਹਨਾਂ ਨੇ, ਅਕਸ਼ੇ ਕੁਮਾਰ ਭਾਟੀਆ ਜੀ ਨੇ ਭੇਜਿਆ।
ਤਾਂ ਕਿਹੋ ਜਿਹਾ ਮਾਹੌਲ ਬਣਿਆ ਜਦੋਂ ਪਤਾ ਚੱਲਿਆ ਅਚਾਨਕ ਹੀ ਫੋਨ ਆਉਂਦਾ ਤੁਹਾਨੂੰ ਕਿ ਤੁਹਾਡੇ ਬਾਲੀਵੁੱਡ ਦੇ ਜਿਹੜੇ ਅ, ਅਦਾਕਾਰ ਨੇ ਉਹਨਾਂ ਨੇ ਪੇਮੈਂਟ ਪਾਈ ਹੈ, ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਮੇਰੇ ਬੱਚੇ ਬੜੇ ਖੁਸ਼ ਨੇ ਜੀ, ਕਿਉਂਕਿ ਉਹਨਾਂ ਨੇ ਮੇਰੇ ਚਿਹਰੇ 'ਤੇ ਪਿਛਲੇ ਚਾਰ ਪੰਜ ਸਾਲ ਤੋਂ ਉਦਾਸੀ ਦੇਖੀ ਸੀ, ਅਤੇ ਖਾਸ ਕਰਕੇ ਮੇਰੀ ਬੇਟੀ ਬੜੀ ਖੁਸ਼ ਹੈ ਅਤੇ ਉਹ ਕਹਿੰਦੀ ਹੈ ਚਲੋ ਹਮੇਂ ਵੀ ਇੱਕ ਮਾਮੂ ਮਿਲ ਗਿਆ ਹੈ, Akshay Kumar ਮਾਮੂ। ਮੈਂ ਕਿਹਾ ਨਹੀਂ ਠੀਕ ਹੈ ਬੱਚੇ, ਉਹਨਾਂ ਦੀ ਦਰਿਆ ਦਿਲੀ ਹੈ ਕਿ ਉਹ ਕਿਸੇ ਵੀ ਜ਼ਰੂਰਤ, ਅਸੀਂ ਅਸੀਂ ਪੜ੍ਹਦੇ ਸੀ ਅਖਬਾਰਾਂ 'ਚ, ਅੱਜ ਇੱਥੇ ਜ਼ਰੂਰਤ ਪੂਰੀ ਕੀਤੀ ਉਹਨਾਂ ਨੇ ਜ਼ਰੂਰਤਮੰਦਾਂ ਦੀ, ਅਤੇ ਅੱਜ ਮੈਂ ਆਪਣੇ ਅੱਖੀਂ ਦੇਖ ਵੀ ਲਿਆ ਸਰ, ਐਕਸਪੀਰੀਅੰਸ ਕੀਤਾ।
ਅਸੀਂ ਵੀ ਸੁਣਦੇ ਰਹੇ ਹਾਂ ਜੀ ਬਹੁਤ ਸਾਰੇ ਫੰਡ ਭੇਜਦੇ ਨੇ, ਹੜ੍ਹ ਪੀੜਤਾਂ ਵਾਸਤੇ ਫੰਡ ਭੇਜਦੇ ਨੇ, ਪਰ ਅੱਜ ਜਦੋਂ ਅੰਮ੍ਰਿਤਸਰ ਵਿੱਚ ਇਸ ਤਰ੍ਹਾਂ ਪਤਾ ਚੱਲਿਆ ਕਿ ਤੁਹਾਡੀ ਮਦਦ ਵਾਸਤੇ ਉਹਨਾਂ ਨੇ ਦਰਿਆ ਦਿਲੀ ਕੀਤੀ ਹੈ, ਪੈਸੇ ਭੇਜੇ, ਤਾਂ ਜ਼ਰੂਰ ਅਚੰਭਾ ਲੱਗਿਆ ਲੱਗਿਆ ਕਿ ਵਧੀਆ ਹੈ ਕਿ ਅਜੇ ਵੀ ਸੋਚਿਆ ਜਾਂਦਾ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਦੂਰ ਬੈਠੇ ਵੀ ਸੋਚਦੇ ਨੇ ਪੰਜਾਬ ਬਾਰੇ।
ਸੋਚਦੇ ਨੇ ਜੀ, ਬਿਲਕੁਲ ਸੋਚਦੇ ਨੇ। ਉਹਨਾਂ ਨੇ ਇੱਕ ਤਾਂ ਪੰਜਾਬੀ ਹੋਣ ਦਾ ਫਰਜ਼ ਨਿਭਾਇਆ, ਇੱਕ ਉਹਨਾਂ ਨੇ ਵੱਡਾ ਭਰਾ ਬਣ ਕੇ ਮੇਰੇ ਜਿਹੜਾ ਸਿਰ 'ਤੇ ਹੱਥ ਰੱਖਿਆ ਅਤੇ ਇੱਕ ਵੱਡੇ ਭਰਾ ਹੋਣ ਦਾ ਫਰਜ਼ ਜਿਹੜਾ ਨਿਭਾਇਆ। ਮੈਂ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ ਭਾਅ ਜੀ, ਮੇਰੀ ਡਿਕਸ਼ਨਰੀ 'ਚ ਵਰਡ ਹੀ ਖਤਮ ਹੋ ਗਏ ਨੇ। ਹਾਂਜੀ
ਭੈਣ ਜੀ, ਮੈਨੂੰ ਇਹ ਦੱਸੋ, ਕਦੀ ਪਹਿਲਾਂ ਮਿਲੇ ਸੀ ਤੁਹਾਨੂੰ ਉਹ, ਤੁਹਾਡੇ ਪਰਿਵਾਰ ਨੂੰ ਜਾਂ ਬਾਬਾ ਗੁਰਮੀਤ ਬਾਬਾ ਜੀ ਨੂੰ? ਕਿਉਂਕਿ ਇਸ ਤਰ੍ਹਾਂ ਦੀ ਦਰਿਆ ਦਿਲੀ ਜਾਂ ਤਾਂ ਕੋਈ ਅਹਿਸਾਨ ਹੁੰਦਾ ਤਾਂ ਬੰਦਾ ਅਹਿਸਾਨ ਉਤਾਰਦਾ, ਕਿਸ ਤਰ੍ਹਾਂ ਮਿਲਿਆ?
ਸਰ, ਐਕਚੁਅਲੀ ਮੰਮੀ ਮੁੰਬਈ ਵਗੈਰਾ ਜਾਂਦੇ ਰਹਿੰਦੇ ਹੁੰਦੇ ਸੀ ਸ਼ੋਅ ਕਰਨ, ਹੋ ਸਕਦਾ ਉਹਨਾਂ ਦੀ ਉੱਥੇ ਮੁਲਾਕਾਤ ਹੋਈ ਹੋਵੇ, ਪਰ ਮੈਂ ਪਰਸਨਲੀ ਉਹਨਾਂ ਨੂੰ ਕਦੀ ਨਹੀਂ ਸੀ ਮਿਲੀ, ਨੈਵਰ।
ਜੀ, ਤੁਹਾਡੇ ਮਾਤਾ ਜੀ ਨੂੰ ਤਾਂ ਪੂਰੀ ਦੁਨੀਆ ਜਾਣਦੀ ਹੈ ਜੀ, ਉਹਨਾਂ ਦੀਆਂ ਮੇਲੇ ਸੱਭਿਆਚਾਰ ਨਾਲ ਜੁੜਨਾ, ਉਹਨਾਂ ਦੀਆਂ ਜਿਹੜਾ ਵਿਆਹਾਂ ਸ਼ਾਦੀਆਂ ਦੇ ਵਿੱਚ ਅਸੀਂ ਵੀ ਸੁਣਦੇ ਰਹੇ ਉਹਨਾਂ ਨੂੰ, ਤਾਂ ਕੀ ਆਪਦਾ ਵੀ ਉਸੇ ਚੀਜ਼ ਨੂੰ ਜਿਹੜੇ ਬਾਲੀਵੁੱਡ ਅਦਾਕਾਰ ਨੇ ਉਹਨਾਂ ਨੇ ਨਿਭਾਇਆ, ਜਿਹੜੇ ਮਿਲੇ ਹੋ ਮਿਲਾਪ ਹੋਇਆ ਹੋਵੇ, ਉਸੇ ਫਰਜ਼ ਨੂੰ ਨਿਭਾਇਆ?
ਹਾਂਜੀ, ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਮੰਮੀ ਮੁੰਬਈ ਜ਼ਰੂਰ ਜਾਂਦੇ ਹੁੰਦੇ ਸੀ, ਉੱਥੇ ਸ਼ੋਜ਼ ਕਰਦੇ ਹੁੰਦੇ ਸੀ, ਅਤੇ ਹੋ ਸਕਦਾ ਕਿ ਉੱਥੇ ਇਹਨਾਂ ਦੀ ਹੋਈ ਹੋਵੇ ਮੁਲਾਕਾਤ। ਮੈਂ ਪਰ ਮੈਂ ਫਿਜ਼ੀਕਲੀ ਜਾਂ ਮੇਰੀ ਤਾਂ ਕਦੀ ਗੱਲ ਵੀ ਨਹੀਂ ਹੋਈ ਭਾਅ ਜੀ ਨਾਲ। ਅਤੇ ਇਹ ਉਹਨਾਂ ਦੀ ਦਰਿਆ ਦਿਲੀ ਹੈ ਜੀ, ਉਹਨਾਂ ਨੇ ਇੱਕ ਭੈਣ ਦੀ ਗੁਹਾਰ ਸੁਣੀ ਅਤੇ ਮੈਨੂੰ ਬਿਨਾਂ ਦੱਸੇ, ਇਹ ਵੀ ਨਹੀਂ ਕਿ ਉਹਨਾਂ ਨੇ ਕੋਈ ਮੈਨੂੰ ਫੋਨ ਕੀਤਾ ਜਾਂ ਮੈਨੂੰ ਕੋਈ ਮੈਸੇਜ ਕੀਤਾ ਜਾਂ ਕੋਈ ਨਥਿੰਗ, ਇਹ ਤਾਂ ਮੈਨੂੰ ਮੇਰੇ ਬੈਂਕ 'ਚੋਂ ਪਤਾ ਲੱਗਾ ਜੀ। ਜੀ।
ਤਾਂ ਤੁਹਾਡੇ ਪੂਰੇ ਪਰਿਵਾਰ ਦੀ ਆਵਾਜ਼ ਇੰਨੀ ਸੁਰੀਲੀ ਹੈ, ਤਾਂ ਆਪਣੇ ਭਰਾ ਨੂੰ, ਜਿਹੜੇ ਕਿ ਤੁਹਾਡੇ ਭਰਾ ਬਣੇ ਨੇ ਹੁਣ, ਉਹਨਾਂ ਨੂੰ ਕੀ ਆਪਣੀ ਆਵਾਜ਼ ਦੇ ਵਿੱਚ ਸੁਣਾਉਣਾ ਚਾਹੁੰਦੇ?
ਮੈਂ ਤਾਂ ਮੇਰੀ ਦਿਲੀ ਤਮੰਨਾ ਹੈ ਜੀ, ਹੁਣ ਜਿਹੜੀ ਸੋਚ ਲਓ ਕਿ ਮੇਰੀ ਇੱਕ ਦਿਲ ਦੀ ਤੜਪ ਹੈ ਕਿ ਮੈਂ Akshay Kumar ਭਾਅ ਜੀ ਨੂੰ ਜ਼ਰੂਰ ਮਿਲਣਾ ਚਾਹੁੰਦੀ ਹਾਂ। ਮੈਨੂੰ ਇੱਕ ਮੈਸੇਜ ਵੀ ਦਿਖਾਇਆ ਗਿਆ ਸੀ ਇਸ ਤੋਂ ਪਹਿਲਾਂ ਜਿਹੜੇ ਆਏ ਸੀ ਭਾਅ ਜੀ, ਉਹਨਾਂ ਨੇ ਮੈਸੇਜ ਦਿਖਾਇਆ ਇੱਕ ਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਸਹਾਇਤਾ ਨਹੀਂ ਹੈ, ਇਹ ਕੋਈ ਮਦਦ ਨਹੀਂ ਹੈ, ਇਹ ਇੱਕ ਵੱਡੇ ਭਰਾ ਵੱਲੋਂ ਉਹਦੀ ਛੋਟੀ ਭੈਣ ਨੂੰ ਇੱਕ ਪਿਆਰ ਹੈ, ਪਿਆਰ ਮੈਂ ਭੇਜ ਰਿਹਾ ਵਾਂ। ਅਤੇ ਵੀਰ ਜੀ, ਮੈਂ ਤੁਹਾਡੇ ਲਈ ਮੈਂ ਮੇਰੀ ਦਿਲੀ ਤਮੰਨਾ ਹੈ ਕਿ ਮੈਂ ਰੱਖੜੀ ਲੈ ਕੇ ਆਵਾਂ ਅਤੇ ਤੁਹਾਡੇ ਆਪਣੇ ਹੱਥੀਂ ਤੁਹਾਡੇ ਗੁੱਟ 'ਤੇ ਬੰਨ੍ਹਾਂ ਅਤੇ ਇਹ ਰਿਸ਼ਤਾ ਮੈਂ ਸਾਰੀ ਜ਼ਿੰਦਗੀ ਨਿਭਾਵਾਂ। ਅਤੇ ਆਪਣੇ ਵੀਰ ਲਈ ਚਾਰ ਲਾਈਨਾਂ ਮੈਂ ਜ਼ਰੂਰ ਪੇਸ਼ ਕਰਨਾ ਚਾਹਾਂਗੀ ਕਿ ਇੱਕ ਬੜਾ ਪਿਆਰਾ ਵੀਰ ਤੇ ਭੈਣ ਦਾ ਇੱਕ ਗਾਣਾ ਹੈ ਕਿ
ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਸੋਨੇ ਦੀਆਂ ਤਾਰਾਂ ਵੇ, ਸੋਨੇ ਦੀਆਂ ਤਾਰਾਂ ਵੇ, ਤੇਰੇ ਮਿਲਣ ਦੇ ਚਾਅ ਉੱਤੋਂ ਮੈਂ ਮੋਰਾਂ ਵਾਰਾਂ ਵੇ, ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ।
ਜੀ। ਤਾਂ ਮੈਨੂੰ ਇਹ ਦੱਸੋ, ਇੰਨੇ ਵਧੀਆ ਪਰਿਵਾਰ ਸੀ, ਇੰਨਾ ਵਧੀਆ ਮਾਹੌਲ ਰਿਹਾ, ਤੁਹਾਡੇ ਮਾਤਾ ਜੀ ਨਾਮੀ ਰਹੇ ਨੇ, ਮੇਲਿਆਂ ਦੀ ਸ਼ਾਨ ਸੀ, ਆਨ ਬਾਨ ਸੀ, ਵਿਦੇਸ਼ਾਂ ਤਾਈਂ ਉਹਨਾਂ ਦਾ ਨਾਮ ਸੀ, ਫਿਰ ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਕਿ ਅੱਜ ਦੂਜਿਆਂ ਦੇ ਸਾਹਮਣੇ ਮੁਹਤਾਜ ਹੋਣ ਦੀ ਜ਼ਰੂਰਤ ਪਈ ਹੈ?
ਕੁਛ ਕੁ ਤੇ ਮੇਰੇ ਪਰਿਵਾਰ 'ਚ ਜਿੰਨੀਆਂ ਟ੍ਰੈਜਡੀਜ਼ ਹੋਈਆਂ ਨੇ ਸਰ ਉਹ, ਤੇ ਕੁਛ ਕੁ ਜਿਹੜਾ ਲੋਕਾਂ ਦਾ ਟੇਸਟ ਬਦਲ ਗਿਆ, ਜਿਹੜੇ ਗਾਣੇ ਉਹਨਾਂ ਨੂੰ ਨਹੀਂ ਸੁਣਨੇ ਚਾਹੀਦੇ ਜਾਂ ਉਹ ਜ਼ਿਆਦਾ ਰੁਝਾਨ ਵਿੱਚ ਆ ਗਏ ਨੇ। ਅਤੇ ਸਾਡੇ ਵਰਗੇ ਜਿਹੜੇ ਕਲਾਕਾਰ ਨੇ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕੀਤੀ, ਪੰਜਾਬੀ ਲੋਕ ਗੀਤਾਂ ਤੋਂ ਬਿਨਾਂ, ਪੰਜਾਬੀ ਲੋਕ ਗਾਥਾਵਾਂ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ, ਅਤੇ ਉਹ ਫਿਰ ਓਬਵੀਅਸਲੀ ਅਸੀਂ ਖੂੰਜੇ ਲੱਗਣਾ ਹੀ ਸੀ ਸਰ, ਥੋੜ੍ਹਾ ਸਾਈਡ 'ਤੇ ਹੋ ਕੇ ਬਹਿ ਗਏ ਸੀ।
ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ? ਪਹਿਲਾਂ ਮਾਤਾ ਜੀ ਦੀ ਮੌਤ ਹੋ ਜਾਂਦੀ ਹੈ, ਫਿਰ ਅ, ਤੁਹਾਡੀ ਸਿਸਟਰ ਜਿਹੜੇ ਨੇ ਲਾਚੀ ਬਾਵਾ ਜੀ, ਉਹਨਾਂ ਦੇ, ਫਿਰ ਤੁਹਾਡੇ ਪਿਤਾ ਜੀ ਵੀ ਚਲੇ ਜਾਂਦੇ ਨੇ। ਕਿਹੋ ਜਿਹੇ ਹਾਲਾਤ ਬਣ ਗਏ ਸੀ ਪਰਿਵਾਰ?
ਬਦ ਤੋਂ ਬੱਤਰ ਹੋ ਗਈ ਸੀ ਭਾਜੀ। ਜੇ ਮੈਂ ਮੀਡੀਆ ਵਿੱਚ ਹੁਣ ਵੀ ਨਾ ਗੱਲ ਕਰਦੀ ਤਾਂ ਸ਼ਾਇਦ ਮੈਂ ਸੜਕ 'ਤੇ ਹੁੰਦੀ। ਅਤੇ ਮੈਂ ਬੜੀ ਧੰਨਵਾਦੀ ਹਾਂ ਇਸ ਮੀਡੀਆ ਦੀ ਕਿ ਆਪਣੀ ਕੋਈ ਵੀ ਗੱਲ ਕਰਨੀ ਹੈ ਅੱਜ, ਜੇ ਕਿਸੇ ਨੇ ਆਪਣੀ ਪਹੁੰਚ ਕਰਨੀ ਹੈ ਤਾਂ ਮੀਡੀਆ ਨੂੰ ਜ਼ਰੀਆ ਬਣਾਓ। ਮੀਡੀਆ ਸੁਣਦਾ ਹੈ, ਲੋਕਾਂ ਤੱਕ ਪਹੁੰਚਾਉਂਦਾ ਹੈ, ਤੁਹਾਡੀ ਗੱਲ ਪਹੁੰਚਾਉਂਦਾ ਹੈ। ਬਹੁਤ ਧੰਨਵਾਦੀ ਹਾਂ ਜੀ ਸਭ ਤੋਂ ਪਹਿਲਾਂ ਮੈਂ ਮੀਡੀਆ ਦੀ ਵੀ ਜਿਨ੍ਹਾਂ ਨੇ ਮੇਰੀ ਅਰਜ਼ ਸੁਣੀ, ਅਰਜ਼ ਅਰਜ਼ ਮੇਰੀ ਲੋਕਾਂ ਤੱਕ ਪਹੁੰਚਾਈ।
ਅ, ਬਾਬਾ ਜੀ, ਮੈਨੂੰ ਇਹ ਦੱਸੋ, ਬਹੁਤ ਅਵਾਰਡ ਮਿਲੇ ਨੇ ਮਾਤਾ ਜੀ ਨੂੰ, ਰਾਸ਼ਟਰਪਤੀ ਤਾਈਂ ਸਨਮਾਨਿਤ ਕੀਤਾ ਜਾਂਦਾ ਸੀ। ਕੀ ਜਾਪਦਾ ਕਿ ਇਹ ਅਵਾਰਡ ਜਿਹੜੇ ਨੇ ਸਿਰਫ ਦੀਵਾਰਾਂ ਤਾਈਂ ਸੀਮਿਤ ਰਹਿ ਜਾਂਦੇ ਨੇ, ਜਦੋਂ ਅਸਲ ਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਹੈ ਤਾਂ ਅਵਾਰਡ ਨਹੀਂ, ਸਿਰਫ ਅ, ਪੈਸਿਆਂ ਦੀ ਹੀ ਜ਼ਰੂਰਤ ਪੈਂਦੀ ਹੈ ਜਾਂ ਪੈਸੇ ਨਾਲ ਹੀ ਭੈਣ ਭਰਾ ਬਣਦੇ ਨੇ?
ਬਿਲਕੁਲ ਜੀ, ਅਵਾਰਡਸ 'ਤੇ ਮੰਮਾ ਨੂੰ ਤੀਸਰਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਅਵਾਰਡ ਪਦਮ ਭੂਸ਼ਣ ਮਿਲਿਆ, ਉਹ ਵੀ ਉਹਨਾਂ ਨੂੰ ਪੋਸਥਿਮਸਲੀ ਮਰਨ ਤੋਂ ਬਾਅਦ ਮਿਲਿਆ। ਪਰ ਪੈਸੇ ਦੀ ਜ਼ਰੂਰਤ ਤੇ ਭਾਜੀ ਹਰ ਵੇਲੇ ਹੈ। ਹੁਣ ਜੇ ਮੈਂ ਆਪਣੇ ਬੱਚਿਆਂ ਲਈ ਉਹਨਾਂ ਦੇ ਮੂੰਹ 'ਚ ਰੋਟੀ ਪਾਉਣ ਲਈ ਜੇ ਆਟਾ ਖਰੀਦਣਾ ਹੈ ਤਾਂ ਮੈਂ ਤਾਂ ਨਹੀਂ ਦੁ ਦੁਕਾਨ 'ਤੇ ਦਿਖਾ ਸਕਦੀ ਨਾ ਵੀ ਆਹ ਦੇਖ ਲਓ ਸਾਡੇ ਕੋਲ ਅਵਾਰਡ ਹੈ, ਸਾਨੂੰ ਆਟਾ ਦੇ ਦਿਓ। ਚਾਹੀਦਾ ਤਾਂ ਵੈਸੇ ਹੀ ਹੈ। ਹਾਂਜੀ,
ਕਹਿੰਦੇ ਪੈਸਾ ਨਾਲ ਨਹੀਂ ਜਾਣਾ, ਪਰ ਜਿੰਨਾ ਚਿਰ ਜੀਵਨ ਆ ਉਨਾ ਚਿਰ ਪੈਸੇ ਦੀ ਬਹੁਤ ਅਹਿਮੀਅਤ।
ਮੈਂ ਨਹੀਂ ਕਹਿੰਦੀ ਕਿ ਪੈਸਾ ਸਭ ਕੁਛ ਹੈ, ਪਰ ਮੈਂ ਕਹਿੰਦੀ ਹਾਂ ਕਿ ਪੈਸਾ ਬਹੁਤ ਕੁਛ ਹੈ ਜੀ। ਜੀ।
ਤਾਂ ਕਿਵੇਂ ਦੇਖਦੇ ਹੋ ਜੀ ਅੱਜ ਦਾ ਮਾਹੌਲ ਆ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਨੇ, ਰਾਤੋਂ ਰਾਤ ਸਟਾਰ ਬਣਾ ਦਿੱਤਾ ਜਾਂਦਾ ਸੋਸ਼ਲ ਮੀਡੀਆ 'ਤੇ, ਕੋਈ ਵੀ ਆਉਂਦੇ ਨੇ, ਬਹੁਤ ਸਾਰੇ ਆਉਂਦੇ ਨੇ ਤੇ ਬਹੁਤ ਸਾਰੇ ਚਲੇ ਵੀ ਜਾਂਦੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਮੈਂ ਪੰਜਾਬੀਆਂ ਨੂੰ ਇਹੋ ਅਪੀਲ ਕਰਨਾ ਚਾਹਾਂਗੀ, ਜਿਹੜੇ ਜੈਨੂਅਨ ਨੇ ਕਲਾਕਾਰ, ਉਹਨਾਂ ਨੂੰ ਵੀ ਮੈਂ, ਚਲੋ ਤੁਸੀਂ ਕੁਛ ਕੁ ਕਲਾਕਾਰਾਂ ਨੂੰ ਬੜੀ ਹਾਈਪ ਦਿੱਤੀ ਹੈ, ਮੈਂ ਦੁਬਾਰਾ ਦੁਬਾਰਾ ਨਾਮ ਨਹੀਂ ਲੈਣਾ ਚਾਹਾਂਗੀ, ਦਿੱਤੀ ਹੈ ਹਾਈਪ, ਤੁਸੀਂ ਉਹਨਾਂ ਨੂੰ ਮਸ਼ਹੂਰ ਕੀਤਾ, ਪਰ ਜਿਹੜੇ ਜੈਨੂਅਨ ਗਾਇਕ ਨੇ, ਜਿਹੜੇ ਸਮਾਜ ਨੂੰ ਸੇਧ ਦੇਣ ਵਾਸਤੇ ਜਿਹੜੇ ਗਾਣਾ ਗਾਉਂਦੇ ਨੇ ਜਾਂ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਆਪਣਾ ਓਨਾ ਹੀ ਪਿਆਰ ਦੇਵੋ। ਉਹ ਕੁਝ ਗਲਤ ਤੇ ਨਹੀਂ ਕਰ ਰਹੇ। ਜੇ ਅਸੀਂ ਪੰਜਾਬੀ ਸੱਭਿਆਚਾਰ ਨੂੰ ਗਲ ਨਾਲ ਲਾ ਕੇ ਤੁਰੇ ਹੋਏ ਹਾਂ, ਅਸੀਂ ਕੁਝ ਗਲਤ ਤੇ ਨਹੀਂ ਕਰ ਰਹੇ। ਅਸੀਂ ਚਾਹੁੰਦੇ ਹਾਂ ਕਿ ਸਮਾਜ ਵਧੀਆ ਗਾਣੇ ਸੁਣੇ, ਜਿਹੜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਸਾਰੇ ਜੀਅ ਇਕੱਠੇ ਹੋ ਕੇ ਗਾਣੇ ਸੁਣ ਸਕੋ। ਅਤੇ ਅਸੀਂ ਵੀ ਕੁਝ ਗਲਤ ਨਹੀਂ ਕਰ ਰਹੇ ਹਾਂ। ਸਾਨੂੰ ਵੀ ਤੁਹਾਡਾ ਓਨਾ ਹੀ ਪਿਆਰ ਚਾਹੀਦਾ ਜਿੰਨਾ ਤੁਸੀਂ ਅੱਜ ਕੱਲ੍ਹ ਦੇ ਬਾਕੀਆਂ ਨੂੰ ਪਿਆਰ ਦਿੰਦੇ ਹੋ।
ਬਾਬਾ ਜੀ, ਮੈਨੂੰ ਇਹ ਦੱਸੋ, ਬਾਲੀਵੁੱਡ ਤੋਂ ਤਾਂ ਮਦਦ ਭੇਜੀ ਹੈ, ਪੰਜਾਬੀ ਇੰਡਸਟਰੀ ਦੇ ਵਿੱਚ ਮਾਤਾ ਜੀ ਦਾ ਵੀ ਨਾਮ ਰਿਹਾ, ਤੁਹਾਡਾ ਵੀ ਨਾਮ ਰਿਹਾ, ਤੁਹਾਡੀ ਸਿਸਟਰ ਦਾ ਵੀ ਨਾਮ ਰਿਹਾ, ਪੰਜਾਬੀ ਇੰਡਸਟਰੀ ਦੇ ਵਿੱਚੋਂ ਕਿਸ ਨੇ ਮਦਦ ਭੇਜੀ, ਕਿਸ ਨੇ ਬਾਂਹ ਫੜੀ ਹੁਣ ਤਾਈਂ?
ਜੀ, ਮੈਨੂੰ ਪੂਰੀ ਉਮੀਦ ਹੈ ਕਿ ਮੈਨੂੰ ਪੰਜਾਬੀ ਇੰਡਸਟਰੀ 'ਚੋਂ ਵੀ ਮੇਰੇ ਵੀਰ ਭਰਾ ਅੱਗੇ ਆਉਣਗੇ। ਥੋੜ੍ਹੇ ਰੁਝੇਵੇਂ ਹੋ ਸਕਦੇ ਉਹਨਾਂ ਦੇ, ਮੈਂ ਅਜੇ ਤੱਕ ਤਾਂ ਨਹੀਂ ਕੋਈ ਜੀ।
ਕੋਈ ਤਾਂ ਹੋਏਗਾ ਜਿਹੜਾ ਹਮੇਸ਼ਾ ਸਾਥ ਰਿਹਾ ਹੋਏਗਾ, ਜਿਸ ਨੇ ਫੋਨ 'ਤੇ ਵੀ ਹਾਲ ਚਾਲ ਜਾਣਿਆ ਹੋਏਗਾ, ਚਲੋ ਪਰਿਵਾਰ ਦਾ ਫੋਨ 'ਤੇ ਹੀ ਹਾਲ ਚਾਲ ਜਾਣ ਲਈਏ।
ਮੈਨੂੰ ਜਿਹੜਾ ਮੰਮੀ ਦੇ ਜਾਣ ਤੋਂ ਬਾਅਦ ਤੱਕ ਜਿਹੜੇ ਮੇਰੇ ਨਾਲ ਰਹੇ ਨੇ, ਉਹ ਇੱਕ ਸਤਿੰਦਰ ਸੱਤੀ ਜੀ ਨੇ ਅਤੇ ਪੰਮੀ ਬਾਈ ਜੀ ਨੇ। ਬਾਕੀ ਕੁਝ ਸੰਸਥਾਵਾਂ ਨੇ, ਜਿਵੇਂ ਨਾਰਥ ਜ਼ੋਨ ਕਲਚਰ ਸੈਂਟਰ ਹੈ, ਸੰਗੀਤ ਨਾਟਕ ਅਕੈਡਮੀ ਹੈ, ਇਹਨਾਂ ਨੇ ਜ਼ਰੂਰ ਮੇਰਾ ਹਾਲ ਚਾਲ ਪੁੱਛਿਆ। ਹੁਣ ਪਿੱਛੇ ਜੇ ਪਰਮਜੀਤ ਹੰਸ ਜੀ, ਹੰਸਰਾਜ ਹੰਸ ਜੀ ਦੇ ਜਿਹੜੇ ਛੋਟੇ ਬ੍ਰਦਰ ਨੇ, ਉਹ ਕਾਫੀ ਮੇਰੇ ਨਾਲ ਜੁੜੇ ਹੋਏ ਨੇ, ਦਿਨ ਰਾਤ ਮੇਰੇ ਨਾਲ ਉਹ ਮੇਰਾ ਹਾਲ ਚਾਲ ਪੁੱਛਦੇ ਰਹਿੰਦੇ ਨੇ। ਈਵਨ ਕੁਲਦੀਪ ਸਿੰਘ ਧਾਰੀਵਾਲ ਜੀ, ਉਹ ਰੋਜ਼ ਮੈਨੂੰ ਫੋਨ ਕਰਕੇ ਮੇਰੇ ਕੋਲ ਅਪਡੇਟ ਲੈਂਦੇ ਰਹਿੰਦੇ ਨੇ ਕਿ ਬੇਟਾ ਹੁਣ ਕੀ ਹਾਲ ਹੈ, ਕੁਛ ਆਇਆ, ਕੁਛ ਫਰਕ ਪਿਆ। ਹਾਂਜੀ।
ਤਾਂ ਹੁਣ ਬਾਲੀਵੁੱਡ ਦੇ ਜਿਹੜੇ ਅਦਾਕਾਰ ਨੇ Akshay Kumar ਭਾਟੀਆ ਜੀ, ਜਿਨ੍ਹਾਂ ਨੇ ਬਿਨਾਂ ਪਬਲਿਸਿਟੀ ਤੋਂ ਤੁਹਾਡੀ ਮਦਦ ਕੀਤੀ ਹੈ, ਉਹਨਾਂ ਨੂੰ ਮਿਲਣ ਜਾਣ ਦੀ ਤਮੰਨਾ ਹੈ, ਮਿਲੋਗੇ ਉਹਨਾਂ ਨੂੰ ਤੁਸੀਂ?
ਹਾਂਜੀ, ਮੇਰੀ ਪੂਰੀ ਜੀ ਤਮੰਨਾ ਹੈ। ਹੁਣ ਤਾਂ ਮੈਂ ਮੀਡੀਆ ਦੇ ਥਰੂ ਤੁਹਾਡੇ ਆਪਣੇ ਵੀਰ ਭਰਾ ਜਿਹੜੇ ਮੇਰੇ ਇੱਥੇ ਆਏ ਹੋਏ ਨੇ, ਉਹਨਾਂ ਦੇ ਥਰੂ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਰਹੀ ਹਾਂ, ਪਰ ਮੈਂ ਜਾਵਾਂਗੀ ਜ਼ਰੂਰ ਭਾਅ ਜੀ। ਮੈਂ ਮੇਰੀ ਤਮੰਨਾ ਹੈ, ਇਹੀ ਕਹਿ ਲਓ ਕਿ ਮੈਂ ਖੁਦ ਉਹਨਾਂ ਨੂੰ ਮਿਲ ਕੇ ਨਤਮਸਤਕ ਹੋ ਕੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਅਤੇ ਉਹਨਾਂ ਨੂੰ ਰੱਖੜੀ ਵੀ ਬੰਨ੍ਹਣਾ ਚਾਹਾਂਗੀ, ਜੇ ਉਹ ਮੇਰੇ ਭਰਾ ਬਣ ਕੇ ਅੱਗੇ ਆਏ ਨੇ। ਤਾਂ
ਕੋਈ ਹੋਰ ਵੀ ਉਮੀਦ ਹੈ, ਕਿਉਂਕਿ ਤੁਸੀਂ ਆਪ ਆਰਟਿਸਟ ਹੋ, ਕਿਸ ਤਰ੍ਹਾਂ ਦੀ ਉਮੀਦ ਲਾਉਂਦੇ ਹੋ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਬਾਲੀਵੁੱਡ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ?
ਮੈਂ ਸਿਰਫ ਕੰਮ ਮੰਗਦੀ ਹਾਂ ਭਾਅ ਜੀ ਕਿ ਮੈਨੂੰ ਕੰਮ ਦਿੱਤਾ ਜਾਵੇ, ਤਾਂ ਕਿ ਮੈਂ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿਹੜੀ ਢਾਹ ਲੱਗੀ ਹੋਈ ਹੈ, ਉਹ ਥੋੜ੍ਹਾ ਅੱਗੇ ਵਧੇ, ਲੋਕ ਉਹਨੂੰ ਵੀ ਸੁਣਨ, ਉਹਨੂੰ ਪਿਆਰ ਕਰਨ, ਕਿਉਂਕਿ ਸਾਡਾ ਵਿਰਸਾ ਬੜਾ ਅਮੀਰ ਹੈ। ਅਸੀਂ ਸੋਚਦੇ ਹਾਂ ਕਿ ਸ਼ਾਇਦ ਡੀ ਜੇ ਡੂਜੇ ਦੇ ਗਾਣਿਆਂ 'ਤੇ ਹੀ ਨੱਚਿਆ ਭੁੜਕਿਆ ਜਾ ਸਕਦਾ, ਪਰ ਨਹੀਂ, ਸਾਡਾ ਵਿਰਸਾ ਬੜਾ ਅਮੀਰ ਹੈ। ਉਹਦੇ 'ਚ ਕਦੀ ਉਹਨੂੰ ਕਦੀ ਫੋਲ ਕੇ ਦੇਖੋ ਵਿਰਸੇ ਨੂੰ। ਅਤੇ ਉਹਦੇ ਵਾਸਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ, ਅਤੇ ਤਾਂ ਕਿ ਤੁਸੀਂ ਵੀ ਸਾਫ਼ ਸੁਥਰੇ ਗਾਣੇ ਸੁਣ ਸਕੋ ਅਤੇ ਸਾਡੇ ਪੰਜਾਬ ਦਾ ਮਾਹੌਲ ਚੇਂਜ ਹੋ ਸਕੇ।
ਬਾਬਾ ਜੀ, ਲਾਸਟ ਸਵਾਲ ਹੈ, ਜਿਹੜੇ ਭੁੱਲਦੇ ਜਾ ਰਹੇ ਨੇ ਵਿਰਸਾ ਜਾਂ ਸੱਭਿਆਚਾਰ ਜਾਂ ਬੋਲੀਆਂ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਉਹ ਬੋਲੀਆਂ ਜ਼ਰੂਰ ਯਾਦ ਦਿਲਾ ਦਿਓ ਆਪਣੀ ਆਵਾਜ਼ ਦੇ ਵਿੱਚ। ਉਹਨਾਂ ਨੂੰ ਯਾਦ ਹੋਣਾ ਚਾਹੀਦਾ ਕਿ ਸਾਡੇ ਅਸਲੀ ਸੱਭਿਆਚਾਰ, ਸਾਡੀ ਸਾਡਾ ਅਸਲੀ ਵਿਰਸਾ ਤੁਸੀਂ ਹੋ ਜਿਨ੍ਹਾਂ ਨੇ ਸੰਭਾਲਿਆ ਹੋਇਆ ਅੱਜ ਤਾਈਂ।
ਹਾਂਜੀ, ਮੈਂ ਕਹਿਣਾ ਚਾਹਾਂਗੀ ਕਿ
ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਉਹ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਬੋਲ ਮਿੱਟੀ ਦਿਆ ਬਾਵੇ ਆਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾ ਓ ਹਾਏ।
ਬਹੁਤ ਬਹੁਤ ਵਧੀਆ, ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਇਹ ਉਹ ਪਰਿਵਾਰ ਹੈ ਗੁਰਮੀਤ ਬਾਵਾ, ਜਿਹੜੇ ਕਿ ਪੰਜਾਬੀ ਲੋਕ ਗਾਇਕ ਨੇ, ਉਹਨਾਂ ਦਾ ਪਰਿਵਾਰ ਸੀ ਜਿਹੜਾ ਕਿ ਬਦਹਾਲੀ ਦੀ ਲਾਈਫ ਜੀਵਨ ਬਿਤਾ ਰਿਹਾ ਸੀ, ਪਰ ਬਾਲੀਵੁੱਡ ਤੋਂ ਅਦਾਕਾਰ ਨੇ ਜਿਨ੍ਹਾਂ ਨੇ ਮਦਦ ਭੇਜੀ ਹੈ, ਤਾਂ ਉਮੀਦ ਹੈ ਇਸ ਪਰਿਵਾਰ ਦੀ ਮਦਦ ਹੋਣੀ ਵੀ ਚਾਹੀਦੀ ਸੀ, ਕਿਉਂਕਿ ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਪਰਿਵਾਰ ਪਰਿਵਾਰ ਹੈ, ਸਾਡਾ ਸੱਭਿਆਚਾਰ ਸੰਭਾਲਿਆ ਹੋਇਆ ਹੈ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।